ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਿਸ ਤਰ੍ਹਾਂ ਆਪ ਜੀ ਨੇ ਟਾਈਟਲ ਤੇ ਪੜ੍ਹਿਆ ਹੈ ਕਿ Gurbani ਨੂੰ ਅਗਰ ਅਸੀਂ ਇਸ ਤਰ੍ਹਾਂ ਗਾਉਂਦੇ ਹਾਂ, Gurbani ਦੇ ਗਾਉਣ ਦੇ ਨਾਲ, ਜੇ ਨਹੀਂ ਗਾ ਸਕਦੇ, ਗਾਇਆ ਹੋਇਆ ਸੁਣਨ ਦੇ ਨਾਲ ਸਾਡੇ ਦੁੱਖ, ਰੋਗ ਤੇ ਸੰਤਾਪ ਦੂਰ ਹੋ ਜਾਂਦੇ ਨੇ। ਹਾਂਜੀ ਸੰਗਤ ਜੀ, ਇਹ ਬਿਲਕੁਲ ਸੱਚੀ ਗੱਲ ਹੈ। Gurbani ਦੇ ਵਿੱਚ ਬਹੁਤ ਸ਼ਕਤੀ ਹੈ। Gurbani ਨਾਮ, ਇਹਦੇ ਆਸਰੇ ਤੇ ਇਹ ਸੰਸਾਰ ਖੜਾ ਹੈ ਤੇ ਸਾਡਾ ਸਰੀਰ ਤੇ ਬਹੁਤ ਛੋਟੀ ਜਿਹੀ, ਬਹੁਤ ਛੋਟੀ, ਜਿਸ ਨੂੰ ਇੰਨਾ ਕੁ ਛੋਟਾ ਅਸੀਂ ਦ- ਦੱਸਣ ਲਈ ਕੋਈ ਉਦਾਹਰਣ ਵੀ ਨਹੀਂ ਦੇ ਸਕਦਾ ਕਿ ਵੀ ਇੰਨੀ ਛੋਟੀ ਚੀਜ਼ ਆ, ਉਹ 'ਤੇ ਕੋਈ ਗੱਲ ਹੀ ਨਹੀਂ ਗੀ। ਦਾਸੀ ਦੇ ਮਨ ਵਿੱਚ ਵੀ ਇਸ ਤਰ੍ਹਾਂ ਸੀ ਕਿ ਜਦੋਂ ਅਸੀਂ Gurbani ਦਾ ਨਾਮ ਦਾ ਆਸਰਾ ਲੈਂਦੇ ਹਾਂ ਤਾਂ ਸਾਡੇ ਵਿੱਚ ਇਸ ਤਰ੍ਹਾਂ ਦੀ ਸਮਰੱਥਾ ਆ ਜਾਂਦੀ ਹੈ ਕਿ ਸਾਨੂੰ ਦੁੱਖ ਤੇ ਸੁੱਖ ਨੂੰ ਇੱਕੋ ਜਿਹਾ ਜਾਣਨ ਦੀ ਸਾਡੀ ਹੌਲੀ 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 ਇਹ ਪਰਮੇਸ਼ਰ ਜੀ ਅਵਸਥਾ ਬਣਾ ਦਿੰਦੇ ਨੇ। ਪਰ ਜੇਕਰ ਸਾਨੂੰ ਕੋਈ ਦੁੱਖ ਤਕਲੀਫ ਹੈ, ਸਾਡਾ ਮਨ ਡੋਲ ਰਿਹਾ ਹੈ, ਤਾਂ ਸਾਨੂੰ Gurbani ਦਾ ਆਸਰਾ ਲੈ ਕੇ ਆਪਣੇ ਦੁੱਖ ਨੂੰ ਦੂਰ ਕਰਨ ਵਿੱਚ ਵੀ ਕੋਈ ਹਰਜ ਨਹੀਂ ਹੈ। Gurbani ਸਾਰੇ ਦੁੱਖਾਂ ਦੀ ਦਾਰੂ ਹੈ। ਸਰਬ ਰੋਗ ਕਾ ਔਖਦ ਨਾਮ, ਨਾਮ ਪਰਮੇਸ਼ਰ ਦਾ ਜੋ ਅਸੀਂ ਜਪਦੇ ਹਾਂ ਉਹ ਸਾਰੇ ਹੀ ਰੋਗਾਂ ਦੀ ਦਵਾਈ ਹੈ। ਤਿੰਨੇ ਤਰ੍ਹਾਂ ਦੇ ਰੋਗ Gurbani 'ਚ ਹੈ ਨਾ, ਤਿੰਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਉਹ ਸਾਡੇ ਤਿੰਨੇ ਤਰ੍ਹਾਂ ਦੇ ਰੋਗ ਦੂਰ ਕਰ ਦਿੰਦਾ ਤੇ ਸਾਡੇ ਦੁੱਖਾਂ ਨੂੰ ਖਤਮ ਕਰਕੇ ਸਾਨੂੰ ਸੁੱਖ ਦੇਣ ਵਾਲਾ ਹੈ ਪਰਮੇਸ਼ਰ। ਹੁਣ ਦੇਖਦੇ ਹਾਂ ਕਿ ਆਪਾਂ ਜਿਹੜੀ ਇਹ ਲੜੀਵਾਰ ਆਡੀਓ ਬਣਾਉਂਦੇ ਹਾਂ ਤਾਂ ਵੀ ਇਹਦੇ ਕਿੰਨੇ ਭਾਗ ਹੁੰਦੇ ਨੇ, ਇਹਨੂੰ ਭਾਗਾਂ ਵਿੱਚ ਵੰਡ ਦੇਵਾਂਗੇ ਕਿਉਂਕਿ ਫਿਰ ਇੱਕ ਆਡੀਓ ਕਾਫੀ ਲੰਬੀ ਹੋ ਜਾਂਦੀ ਹੈ। ਹੁਣ ਇਹ ਪਹਿਲੀ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ Gurbani ਸਾਡੇ ਦੁੱਖਾਂ ਨੂੰ, ਰੋਗਾਂ ਨੂੰ, ਸੰਤਾਪਾਂ ਨੂੰ, ਬਖੇੜਿਆਂ ਨੂੰ ਖਤਮ ਕਰਦੀ ਹੈ। ਫਿਰ ਅਗਲੀ ਦੇ ਵਿੱਚ ਕੁਛ ਤੁਕਾਂ ਦਾ ਗਾ ਕੇ ਆਪਾਂ ਗਾਇਨ ਸਾਨੂੰ ਕਿਵੇਂ ਕਰਨਾ ਚਾਹੀਦਾ, ਜਾਂ ਇੱਕ ਇੱਕ ਵੀਰ ਰਾਮ ਸਿੰਘ ਜੀ ਹੋਣਾ ਨੇ ਬਹੁਤ ਸੋਹਣੀ ਇੱਕ ਛਿਆਲੀ ਮਿੰਟ ਦੀ, ਫੋਰਟੀ ਸਿਕਸ ਮਿੰਟਸ ਦੀ ਉਹਨਾਂ ਨੇ ਇਹਨਾਂ ਦੀ ਸ਼ਬਦਾਂ ਦੀ ਗਾ ਕੇ ਸੰਗਤ ਦੇ ਵਿੱਚ ਭਰੀ ਹੋਈ ਆ।
ਉਹਦੇ 'ਤੇ ਲਿਖੇ ਹੋਏ ਨਾਲ ਆਉਂਦੇ ਨੇ, ਉਹ ਵੀ ਦਾਸੀ ਇੱਕ ਜਦੋਂ ਆਡੀਓ ਬਣਾਵਾਂਗੇ ਉਹਦੇ ਹੇਠਾਂ ਕਮੈਂਟ ਸੈਕਸ਼ਨ ਦੇ ਵਿੱਚ ਅਪਲੋਡ ਕਰ ਦੂਗੀ, ਉਹ ਵੀ ਆਪ ਜੀ ਸੁਣ ਸਕਦੇ ਹੋ। ਦਾਸੀ ਨੂੰ ਵੀ ਪਿੱਛੇ ਜਿਹਾ ਥੋੜ੍ਹਾ ਸਰੀਰਕ ਪੱਖੋਂ ਨਹੀਂ ਠੀਕ ਸੀ, ਤਾਂ ਇਸ ਭਰੋਸੇ 'ਤੇ ਸੀ ਪਰਮੇਸ਼ਰ ਜੀ ਸਮਰੱਥਾ ਦਿੰਦੇ ਰਹੇ ਨੇ ਦੁੱਖ ਨੂੰ ਝੱਲਣ ਦੀ। ਪਰ ਫਿਰ ਉਹ ਵੀਰ ਜੀ ਹੁਣਾਂ ਦੀ ਪੋਡਕਾਸਟ ਸੁਣੀ ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਵੀਰ ਭੈਣ ਮਤਲਬ ਕਈ ਦਫਾ ਜਿਸ ਤਰ੍ਹਾਂ ਦਾਸੀ ਵੀ ਡੋਲ ਜਾਂਦੀ ਆ, ਅਸੀਂ ਡੋਲ ਜਾਂਦੇ ਹਾਂ ਕਈ ਦਫਾ ਦੁੱਖ ਆਏ 'ਤੇ, ਵੀ ਸਾਨੂੰ ਇਹਦਾ Gurbani ਦਾ ਆਸਰਾ ਲੈ ਕੇ ਆਪਣੇ ਦੁੱਖ ਨੂੰ ਦੂਰ ਕਰਨ ਵਿੱਚ ਕੋਈ ਮਾੜੀ ਗੱਲ ਨਹੀਂ ਹੈ, ਸਾਨੂੰ ਕਰ ਲੈਣਾ ਚਾਹੀਦਾ। ਫਿਰ ਦਾਸੀ ਨੇ ਇਹਦੇ 'ਤੇ ਵਿਚਾਰ ਕੀਤੀ, ਫਿਰ ਇਸੇ ਕਰਕੇ ਆਪ ਸੰਗਤ ਜੀ ਦੇ ਨਾਲ ਵੀ ਇਹ ਸਾਂਝ ਪਾਉਣ ਦਾ ਮਨ ਵਿੱਚ ਵਿਸ਼ਵਾਸ ਆਇਆ ਕਿ ਸਾਨੂੰ ਸੰਗਤ ਨਾਲ ਵੀ ਇਹ ਗੱਲ ਸਾਂਝੀ ਕਰਨੀ ਚਾਹੀਦੀ ਹੈ। ਅੱਗੇ ਵੀ ਦੋ ਤਿੰਨ ਆਡੀਓ ਬਣਾਈਆਂ ਨੇ, ਪਰ ਆਪ ਜੀ ਨੇ ਅਜੇ ਸੁਣੀਆਂ ਨਹੀਂ ਹੈ ਕਿਉਂਕਿ ਬਹੁਤੀਆਂ ਦੇਖੀਆਂ ਨਹੀਂ ਗਈਆਂ, ਕਿਸੇ ਨੇ ਬਹੁਤਾ ਨਹੀਂ ਉਹਨਾਂ ਨੂੰ ਸੁਣਿਆ। ਜ਼ਰੂਰ ਸੁਣੋ, ਸਾਡੇ ਮਨ ਨੂੰ ਵਿਸ਼ਵਾਸ ਬੱਝਦਾ, ਸਾਡਾ ਮਨ ਹੌਸਲੇ ਵਿੱਚ ਆਉਂਦਾ, ਸਾਡਾ Gurbani 'ਤੇ ਭਰੋਸਾ ਵੱਧਦਾ ਅਤੇ ਇਹ ਬਿਲਕੁਲ ਸੱਚ ਹੈ, ਇਹਦੇ ਵਿੱਚ ਬਿਲਕੁਲ ਵੀ ਕੋਈ ਝੂਠ ਗੱਲ ਨਹੀਂ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। Gurbani ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਜੋ Gurbani ਕਹਿੰਦੀ ਆ ਤੇ ਜੇ ਸੇਵਕ ਉਹਨੂੰ ਮੰਨ ਲੈਂਦਾ, ਫਿਰ ਗੁਰੂ ਉਹਨੂੰ ਸੱਚੀ ਕਰਕੇ ਦਿਖਾ ਦਿੰਦਾ ਕਿ Gurbani 'ਚ ਇਹ ਸ਼ਕਤੀ ਹੈ। ਸਰਬ ਰੋਗ ਕਾ ਔਖਦ ਨਾਮ। ਨਾਮ ਜੋ ਅਸੀਂ ਪਰਮੇਸ਼ਰ ਦਾ ਨਾਮ ਜਪਦੇ ਹਾਂ, ਜੋ ਸਾਨੂੰ ਗੁਰਮੰਤਰ ਵਾਹਿਗੁਰੂ ਮਿਲਿਆ ਹੈ, ਉਹ ਸਾਰੇ ਰੋਗਾਂ ਦੀ ਦਵਾਈ ਹੈ। Gurbani ਦੇ ਨਾਲ ਸਾਨੂੰ ਹੌਸਲਾ ਬੱਝਦਾ, ਸਾਡਾ ਮਨ ਟਿਕਾ ਵਿੱਚ ਆਉਂਦਾ। Gurbani ਦੇ ਇਹ ਸ਼ਬਦ ਨੇ ਜਿਨ੍ਹਾਂ ਦੇ ਰਾਹੀਂ ਅਸੀਂ ਪਰਮੇਸ਼ਰ ਦੀ ਸਿਫਤ ਸਲਾਹ ਵੀ ਕਰ ਰਹੇ ਹਾਂ। ਸਾਨੂੰ ਪਰਮੇਸ਼ਰ ਦੇ ਗੁਣ ਗਾਉਣ ਦਾ ਵੀ ਹੁਕਮ ਹੈ। Gurbani ਦੇ ਵਿੱਚ ਪਰਮੇਸ਼ਰ ਦੇ ਗੁਣ ਲਿਖੇ ਹੋਏ ਨੇ। ਜਦੋਂ ਅਸੀਂ Gurbani ਦੀਆਂ ਤੁਕਾਂ ਦਾ ਗਾਇਨ ਕਰਦੇ ਹਾਂ ਤਾਂ ਅਸੀਂ ਪਰਮੇਸ਼ਰ ਦੀ ਸਿਫਤ ਸਲਾਹ ਕਰ ਰਹੇ ਹੁੰਦੇ ਹਾਂ, ਉਹਦੇ ਗੁਣਾਂ ਨੂੰ ਗਾ ਰਹੇ ਹੁੰਦੇ ਹਾਂ। ਉਹਦੇ ਗੁਣ ਗਾਇਆਂ ਸਾਡੇ ਵਿੱਚ ਉਹ ਗੁਣ ਆਉਂਦੇ ਨੇ, ਸਾਡੇ ਦੁੱਖਾਂ ਰੋਗਾਂ ਦਾ ਨਾਸ਼ ਹੁੰਦਾ। ਅੱਜ ਆਪਾਂ ਇੱਕ ਸ਼ਬਦ ਦੀ ਸਾਂਝ ਪਾਉਂਦੇ ਹਾਂ, ਫਿਰ ਜਿਹੜੇ ਅਗਲੇ ਭਾਗ ਆਪਾਂ ਬਣਾਵਾਂਗੇ ਪਾਰਟ ਆਡੀਓ ਦੇ, ਉਹਦੇ ਵਿੱਚ ਫਿਰ ਅੱਗੇ ਅੱਗੇ ਆਪਾਂ ਹੋਰ ਸ਼ਬਦਾਂ ਦੇ ਗਾਇਨ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਆਪ ਜੀ ਜ਼ਰੂਰ ਸੁਣਨਾ। ਬਹੁਤ ਹੀ ਪਿਆਰ Gurbani ਦੇ ਨਾਲ ਪੈ ਜਾਂਦਾ ਤੇ ਬੜਾ ਹੀ ਮਿੱਠਾ ਲੱਗਦਾ। ਕੋਈ ਸਾਜ਼ ਨਹੀਂ, ਕੋਈ ਇੰਸਟਰੂਮੈਂਟ ਨਹੀਂ ਮਿਊਜ਼ੀਕਲ, ਸਿਰਫ ਅਸੀਂ Gurbani ਨੂੰ ਗਾਉਂਦੇ ਹਾਂ ਤੇ ਬੜੀ ਪਿਆਰੀ ਲੱਗਦੀ ਹੈ ਤੇ ਸਾਡੇ ਮਨ ਦੇ ਅੰਦਰ ਉਤਰ ਜਾਂਦੀ ਆ ਤੇ ਸਾਡੇ ਅੰਦਰੋਂ ਸਭ ਨਿਰਮਲ ਕਰ ਦਿੰਦੀ ਆ। ਅੱਜ ਆਪਾਂ ਪਾਤਸ਼ਾਹ ਦਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਗਿਆਰਾਂ ਸੌ ਛੱਤੀ ਤੇ ਇਹਦੀ ਸਾਂਝ ਪਾ ਰਹੇ ਹਾਂ। ਇਸ ਤਰ੍ਹਾਂ ਆਪਾਂ ਫਿਰ Gurbani ਗਾ ਗਾ ਕੇ ਪੜ੍ਹੀਏ। ਵਾਹਿਗੁਰੂ ਜੀ। ਭੈਰੋ ਮਹੱਲਾ ਪੰਜਵਾਂ। ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝੀਆ। ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ, ਸਗਲ ਘਟਾ ਕਾ ਅੰਤਰ ਜਾਮੀ। ਰਹਾਉ। ਸੋਏ ਅਚਿੰਤਾ ਜਾਗ ਅਚਿੰਤਾ, ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝੀਆ। ਪਾਤਸ਼ਾਹ ਕਹਿੰਦੇ ਉਹ ਜੀਵ ਹਮੇਸ਼ਾ ਸੁੱਖ ਵਿੱਚ ਹੀ ਉੱਠਦਾ ਤੇ ਸੁੱਖ ਵਿੱਚ ਹੀ ਬਹਿੰਦਾ, ਜਿਹਨੂੰ ਇਸ ਗੱਲ ਦੀ ਸਮਝ ਲੱਗ ਗਈ ਆ ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਰਹਾਉ। ਵੀ ਉਹ ਪਰਮੇਸ਼ਰ ਜਿਹੜਾ ਇੱਕ ਹੈ, ਉਹ ਸਾਡੇ ਸਾਰਿਆਂ ਦੀ ਰੱਖਿਆ ਕਰਨ ਵਾਲਾ ਹੈ ਤੇ ਉਹ ਸਾਡੇ ਸਭ ਦੇ ਅੰਦਰ ਦੀ ਜਾਣਨ ਵਾਲਾ ਹੈ, ਸਾਡੇ ਅੰਦਰ ਦੇ ਦੁੱਖ ਸੁੱਖ ਨੂੰ ਜਾਣਨ ਵਾਲਾ ਹੈ। ਫਿਰ ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਫਿਰ ਕਹਿੰਦੇ ਇਸ ਨਿਸ਼ਚੇ ਨਾਲ ਕਿ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਤਾਂ ਉਹ ਜੀਵ ਫਿਰ ਅਚਿੰਤ ਹੋ ਕੇ ਸੌਂਦਾ ਤੇ ਅਚਿੰਤ ਹੋ ਕੇ ਜਾਗਦਾ ਕਿ ਉਹ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਮੇਰੀ ਰੱਖਿਆ ਕਰਨ ਦੇ ਲਈ ਮੌਜੂਦ ਹੈ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਫਿਰ ਜਦੋਂ ਕਹਿੰਦੇ ਗੁਰੂ ਨੇ ਗੁਰਮੰਤਰ ਦ੍ਰਿੜ ਕਰਵਾ ਦਿੱਤਾ ਜੀਵ ਨੂੰ, ਤਾਂ ਫਿਰ ਉਹਦੇ ਅੰਦਰ ਵੀ ਸੁੱਖ ਤੇ ਬਾਹਰ ਵੀ ਸੁੱਖ, ਉਹਨੂੰ ਸੰਸਾਰ ਵਿੱਚ ਵੀ ਸੁੱਖ ਮਿਲਦਾ ਤੇ ਉਹਦਾ ਹਿਰਦਾ ਵੀ ਸੁਖੀ ਰਹਿੰਦਾ। ਤੇ ਇਸ ਤਰ੍ਹਾਂ ਸਾਨੂੰ ਜਦੋਂ Gurbani ਦਾ ਪਤਾ ਲੱਗਦਾ, Gurbani ਦੇ ਅਰਥ ਸਾਨੂੰ ਸਮਝ ਲੱਗਦੇ ਨੇ, ਤੇ ਫਿਰ ਸਾਡੇ ਮਨ ਨੂੰ ਨਿਸ਼ਚਾ ਆਉਂਦਾ, ਸਾਡਾ ਮਨ ਹੌਸਲੇ ਵਿੱਚ ਆਉਂਦਾ, ਸਾਨੂੰ Gurbani 'ਤੇ ਵਿਸ਼ਵਾਸ ਵੱਝਦਾ ਕਿ ਹਾਂ, ਜੋ ਪਰਮੇਸ਼ਰ ਦਾ ਨਾਮ ਹੈ ਉਹ ਸਾਡੇ ਸਾਰੇ ਦੁੱਖਾਂ ਦੀ ਦਾਰੂ ਹੈ ਤੇ ਅਸੀਂ ਉਸ ਦਾਰੂ ਨੂੰ ਆਪਣੇ ਦੁੱਖਾਂ ਨੂੰ ਠੀਕ ਕਰਨ ਲਈ ਵਰਤ ਸਕਦੇ ਹਾਂ। ਉਹ ਸਾਨੂੰ ਗੁਰੂ ਨੇ ਦਵਾਈ ਦਿੱਤੀ ਆ। ਹਾਂਜੀ ਸੰਗਤ ਜੀ, ਅੱਜ ਆਪਾਂ ਇੰਨੀ ਵਿਚਾਰ ਕਰਦੇ ਹਾਂ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਅੱਗੇ ਫਿਰ ਆਪਾਂ ਜਿਹੜੇ ਅਲੱਗ ਹੋਰ ਇਸ ਤਰ੍ਹਾਂ ਭਰੋਸੇ ਦੇ ਸ਼ਬਦ ਨੇ, ਪਰਮੇਸ਼ਰ ਦੀ ਸਿਫਤ ਸਲਾਹ ਦੇ ਸ਼ਬਦ ਨੇ, ਜਿਨ੍ਹਾਂ ਦੇ ਸਾਡੇ ਮਨ ਨੂੰ ਹੌਸਲਾ ਹੁੰਦਾ, ਸਾਨੂੰ ਮਨ ਸਾਡਾ ਪਰਪੱਕਤਾ ਵੱਝਦੀ ਆ, ਪਰਮੇਸ਼ਰ 'ਤੇ ਸਾਡਾ ਨਿਸ਼ਚਾ ਪੱਕਾ ਹੁੰਦਾ ਕਿ ਉਹਦਾ ਨਾਮ ਹੀ ਸਾਡੇ ਦਾਰੂ ਬਣਦਾ ਹੈ, ਤਾਂ ਉਹ ਆਪਾਂ ਹੌਲੀ ਹੌਲੀ ਸਾਂਝ ਪਾਉਂਦੇ ਜਾਵਾਂਗੇ ਜੀ। ਅਲੱਗ-ਅਲੱਗ ਭਾਗ ਲਿਖ ਦੇਵਾਂਗੇ, ਭਾਗ ਇੱਕ ਦੋ, ਪਾਰਟ ਇੱਕ ਦੋ, ਇਸ ਤਰ੍ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।